ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਗਦੀਪ ਸਿੰਘ Modern Lighting ਕੈਲਗਰੀ ਤੋਂ। ਦੋਸਤੋ, ਤੁਹਾਡੇ ਨਾਲ ਖੁਸ਼ੀ ਸਾਂਝੀ ਕਰਨਾ ਚਾਹਾਂਗਾ ਕਿ ਅਸੀਂ ਨਵਾਂ ਲਾਈਟਿੰਗ ਸਟੋਰ ਓਪਨ ਕਰਿਆ ਜੀ Jackson Port ਪਲਾਜ਼ਾ ਦੇ ਵਿੱਚ। ਦੋਸਤੋ, ਇੱਥੇ ਤੁਹਾਨੂੰ ਹਰ ਤਰ੍ਹਾਂ ਦੀ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਲਾਈਟਿੰਗ ਮਿਲੇਗੀ, ਜਿਹਦੇ ਵਿੱਚ chandelier, vanity lights, flush mount, semi flush mount, wall lights, single pendants ਤੇ ਹੋਰ ਵੀ ਬਹੁਤ ਸਾਰੀਆਂ ਆਊਟਡੋਰ ਤੇ ਇਨਡੋਰ ਲਾਈਟਿੰਗ ਜਿਹੜੀ ਤੁਹਾਨੂੰ ਸਾਡੇ ਸਟੋਰ ਤੇ ਮਿਲੇਗੀ। ਦੋਸਤੋ, ਸਾਡਾ ਸਟੋਰ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਅੱਠ ਵਜੇ ਤੋਂ ਸ਼ਾਮ ਦੇ ਸੱਤ ਵਜੇ ਤੱਕ ਖੁੱਲਾ ਹੋਏਗਾ, Monday to Saturday eight A M to seven P M। ਤਾਂ ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਸਾਡੇ ਕੋਲੇ ਜ਼ਰੂਰ ਵਿਜ਼ਿਟ ਕਰੋਗੇ। ਸਾਡਾ ਐਡਰੈਸ ਇੱਕ ਵਾਰੀ ਮੈਂ ਫੇਰ ਦੱਸ ਦਿੰਦਾ ਜੀ, ਦਸ ਨੌ ਸੱਠ ਬਿਆਲੀ ਸਟਰੀਟ, Jackson Port ਪਲਾਜ਼ਾ ਦੇ ਵਿੱਚ। ਫੋਨ ਨੰਬਰ ਹੈ ਜੀ ਚਾਰ ਜ਼ੀਰੋ ਤਿੰਨ ਤਿੰਨ ਦੋ ਚਾਰ ਪੱਚੀ ਪੱਚੀ, ਚਾਰ ਜ਼ੀਰੋ ਤਿੰਨ ਤਿੰਨ ਦੋ ਚਾਰ ਦੋ ਪੰਜ ਦੋ ਪੰਜ। ਉਮੀਦ ਕਰਦਾ ਤੁਸੀਂ ਇੱਕ ਵਾਰ ਸਾਡੇ ਸਟੋਰ ਤੇ ਜ਼ਰੂਰ ਵਿਜ਼ਿਟ ਕਰੋਗੇ। ਧੰਨਵਾਦ।